ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਸਾਡੇ ਆਲੇ ਦੁਆਲੇ ਦੇ ਪਦਾਰਥ, ਤੇ ਇਸ ਅਧਿਆਇ ਵਿੱਚ ਪੰਨਾ ਨੰਬਰ ਨੌਂ ਤੇ ਆਏ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਮਝ ਕੇ ਕੰਠ ਕਰਕੇ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਫਿਰ ninth science English medium ਵਿੱਚ, ਨਾਈਨਥ ਨੌਵੀਂ ਵਿਗਿਆਨ ਸ਼ੁਰੂ ਕੀਤੀ ਹੈ, ਤੇ ਫਿਰ ਬੱਚਿਓ ਨਾਈਨਥ ਮੈਥ ਨੋਟਸ, ਫਿਰ ਨੌਵੀਂ ਗਣਿਤ Punjabi medium, ninth math P S E B ninth math English medium ਦੇ ਵਿੱਚ, ਤੇ ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਤੇ ਇੱਕ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਬੱਚਿਓ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ ਸਿਧਾਂਤਕ ਤੇ ਬੜੇ ਵਧੀਆ ਨੇ, ਛੋਟੇ-ਛੋਟੇ ਸਵਾਲ ਨੇ। ਹੇਠ ਲਿਖੇ ਤਾਪਮਾਨਾਂ ਨੂੰ ਸੈਲਸੀਅਸ ਵਿੱਚ ਬਦਲੋ। ਬੱਚੇ ਬੜਾ ਹੀ ਸੌਖਾ ਹੈ, ਪਰ ਕਿਉਂਕਿ ਬੱਚੇ ਅਭਿਆਸ ਨਹੀਂ ਕਰਦੇ ਔਰ ਗੱਲ ਨੂੰ ਠੀਕ ਤਰ੍ਹਾਂ ਸਮਝਦੇ ਨਹੀਂ ਹੈਗੇ ਤੇ ਗਲਤੀਆਂ ਕਰਦੇ ਨੇ, ਔਰ ਇਹ 'ਚ ਪੂਰੇ ਬਟਾ ਪੂਰੇ ਨੰਬਰ ਆਉਂਦੇ ਨੇ ਔਰ ਸਵਾਲ ਬੜਾ ਸੌਖਾ ਹੈ। ਤਿੰਨ ਸੌ ਕੈਲਵਿਨ ਨੂੰ ਡਿਗਰੀ ਸੈਲਸੀਅਸ 'ਚ ਵਰਤਣਾ ਹੈ ਤੇ ਪੰਜ ਸੌ ਤਿਹੱਤਰ ਕੈਲਵਿਨ ਨੂੰ ਵਰਤਣਾ। ਇਹ ਬੱਚੋ ਫਾਰਮੂਲਾ ਚੰਗੀ ਤਰ੍ਹਾਂ ਤੁਸੀਂ ਲਿਖ ਲਿਖ ਕੇ ਅਭਿਆਸ ਕਰ ਲਓ। ਅਸੀਂ ਜਾਣਦੇ ਹਾਂ ਕਿ ਐਕਸ ਡਿਗਰੀ, ਐਕਸ ਵੀ ਕੋਈ ਵੀ ਸੰਖਿਆ ਹੋ ਸਕਦੀ ਹੈ। ਜੇ ਡਿਗਰੀ ਤੋਂ ਡਿਗਰੀ ਸੈਲਸੀਅਸ ਨੂੰ ਕੈਲਵਿਨ 'ਚ ਬਦਲਣਾ ਹੈ ਤੇ ਉਹ ਐਕਸ ਦੇ ਵਿੱਚ ਦੋ ਸੌ ਤਿਹੱਤਰ ਨੂੰ ਜੋੜ ਦਈਦਾ, ਠੀਕ ਹੈ। ਤੇ ਜੇ ਐਕਸ ਕੈਲਵਿਨ ਹੋਵੇ, ਕੋਈ ਜਿੱਦਾਂ ਹੁਣ ਐਕਸ ਇੱਥੇ ਪੰਜ ਸੌ ਤਿਹੱਤਰ ਹੈਗਾ, ਇੱਥੇ ਐਕਸ ਤਿੰਨ ਸੌ ਹੈਗਾ, ਐਕਸ ਕੈਲਵਿਨ ਹੋਵੇ ਤੇ ਬੱਚਿਓ ਉਹਦੇ ਵਿੱਚੋਂ ਦੋ ਸੌ ਤਿਹੱਤਰ ਨੂੰ ਘਟਾ ਦਈਦਾ, ਠੀਕ ਹੈ। ਸੋ ਤੁਸੀਂ ਇਹ ਜਿੱਦਾਂ ਯਾਦ ਰੱਖ ਲਓ, ਕੈਲਵਿਨ ਮਾਨੇ ਕੱਟ, ਮਤਲਬ ਦੋ ਸੌ ਤਿਹੱਤਰ ਨੂੰ ਕੱਟਣਾ ਜੇ ਕੈਲਵਿਨ ਤੋਂ ਸੈਲਸੀਅਸ ਵਾਲੇ ਪਾਸੇ ਜਾਣਾ, ਠੀਕ ਹੈ। ਇੱਦਾਂ ਯਾਦ ਕਰ ਲਓ ਤੇ ਜਿਹੜਾ ਦੂਜਾ ਹੋ ਜਾਏਗਾ ਉਹ 'ਚ ਜੋੜਨਾ। ਸੋ ਐਕਸ ਕੈਲਵਿਨ ਵਿੱਚੋਂ ਜਿੱਲੇ ਦੋ ਸੌ ਤਿਹੱਤਰ ਘਟਾਵਾਂਗੇ ਤੇ ਸਾਨੂੰ ਡਿਗਰੀ ਸੈਲਸੀਅਸ ਮਿਲ ਜਾਏਗਾ, ਠੀਕ ਹੈ। ਹੁਣ ਦੇਖੋ, ਸੋ ਊੜਾ ਤਿੰਨ ਸੌ ਕੈਲਵਿਨ, ਹੁਣ ਐਕਸ ਕੀ ਹੈਗਾ ਬੱਚਿਓ? ਤਿੰਨ ਸੌ। ਸੋ ਇੱਥੇ ਐਕਸ ਦੀ ਜਗ੍ਹਾ ਤਿੰਨ ਸੌ ਪਾਤਾ, ਤਿੰਨ ਸੌ ਘਟਾ ਦੋ ਸੌ ਤਿਹੱਤਰ ਤੇ ਬਣ ਗਿਆ ਸਤਾਈ ਡਿਗਰੀ ਸੈਲਸੀਅਸ। ਸਾਡਾ ਜਵਾਬ ਆ ਗਿਆ ਪੂਰੇ ਬਟਾ ਪੂਰੇ ਨੰਬਰ। ਦੂਜਾ ਹੈਗਾ ਪੰਜ ਸੌ ਤਿਹੱਤਰ, ਤੇ ਹੁਣ ਐਕਸ ਦੀ ਜਗ੍ਹਾ ਪਾ ਲੈਣਾ ਪੰਜ ਸੌ ਤਿਹੱਤਰ, ਪੰਜ ਸੌ ਤਿਹੱਤਰ ਪਾਤਾ, ਪੰਜ ਸੌ ਤਿਹੱਤਰ ਚੋਂ ਦੋ ਸੌ ਤਿਹੱਤਰ ਗਿਆ ਤੇ ਆ ਗਿਆ ਤਿੰਨ ਸੌ, ਇੱਥੇ ਡਿਗਰੀ ਸੈਲਸੀਅਸ ਤੇ ਇੱਥੇ ਫਿਰ ਡਿਗਰੀ ਸੈਲਸੀਅਸ, ਤਿੰਨ ਸੌ ਡਿਗਰੀ ਸੈਲਸੀਅਸ ਜਵਾਬ ਆ ਗਿਆ ਪੂਰੇ ਬਟਾ ਪੂਰੇ ਨੰਬਰ। ਕਿੰਨਾ ਸੌਖਾ ਹੈ। ਜੇ ਤੁਸੀਂ ਦੋ ਤਿੰਨ ਵਾਰ ਇਹ ਸਵਾਲ ਬਿਨਾਂ ਦੇਖੇ ਆਪਣੇ ਆਪ ਕਰ ਲਓਗੇ ਤੇ ਤੁਹਾਡੇ ਦਿਮਾਗ 'ਚ ਚੰਗੀ ਤਰ੍ਹਾਂ ਬੈਠ ਜਾਏਗਾ। ਸੋ ਬੜਾ ਹੀ ਸੌਖਾ ਹੈਗਾ।
ਫਿਰ ਕਹਿੰਦੇ ਹੇਠ ਲਿਖੇ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਕੀ ਹੋਵੇਗੀ? ਬੱਚਿਓ, ਸਾਨੂੰ ਦੇਖੋ ਕੁਝ ਗੱਲਾਂ ਦਾ ਤੇ ਪਤਾ ਹੋਣਾ ਚਾਹੀਦਾ ਹੈ ਕਿ ਪਾਣੀ ਜ਼ੀਰੋ ਡਿਗਰੀ ਤੇ, ਸਿਫਰ ਤੇ ਜੰਮਦਾ ਹੈ ਤੇ ਸੌ ਡਿਗਰੀ ਤੇ ਉਬਲਦਾ ਹੈ। ਤੇ ਬੱਚਿਓ, ਇਹ ਤੇ ਸੌ ਤੋਂ ਉੱਪਰ ਹੈਗਾ ਦੋ ਸੌ ਪੰਜਾਹ। ਇਹਦਾ ਮਤਲਬ ਹੈ ਵੇ ਕਿ ਜੇ ਸੌ ਤੇ ਉਬਲਦਾ ਹੈ, ਫਿਰ ਸੌ ਤੋਂ ਉੱਪਰ ਜਿੰਨਾ ਮਰਜ਼ੀ ਤਾਪਮਾਨ ਹੋ ਜਾਏ, ਇੱਕ ਸੌ ਇੱਕ, ਇੱਕ ਸੌ ਦੋ ਜਾਂ ਸਾਢੇ ਸੌ, ਸੌ ਜਮਾ ਪੁਆਇੰਟ ਪੰਜ ਵੀ ਹੋ ਜਾਏ, ਠੀਕ ਹੈ ਨਾ, ਫਿਰ ਉਹ ਸਾਰਾ ਗੈਸ ਹੋਏਗਾ, ਭਾਪ ਹੋਏਗਾ, ਸਟੀਮ ਹੋਏਗਾ। ਸੋ ਦੋ ਸੌ ਪੰਜਾਹ ਡਿਗਰੀ ਸੈਲਸੀਅਸ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਗੈਸ ਹੋਵੇਗੀ, ਕਿਉਂਕਿ ਸੌ ਡਿਗਰੀ ਤੇ ਉਹ ਪਾਣੀ ਵੀ ਹੁੰਦਾ, ਤਰਲ ਵੀ ਹੁੰਦਾ, ਦਰਵ ਵੀ ਹੁੰਦਾ ਤੇ ਗੈਸ ਵੀ ਹੁੰਦਾ। ਐਡ ਇੱਥੇ ਕਰਾਂਗੇ ਆਪਾਂ। ਤੇ ਜਿਹੜੇ ਸੌ ਤੋਂ ਟੱਪ ਗਿਆ, ਫਿਰ ਉਹ ਸਾਰਾ ਦਾ ਸਾਰਾ ਗੈਸ ਹੀ ਹੁੰਦਾ, ਭਾਪ ਹੁੰਦਾ, ਠੀਕ ਹੈ। ਤੇ ਸੌ ਡਿਗਰੀ ਸੈਲਸੀਅਸ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਗੈਸ ਅਤੇ ਦਰਵ ਹੋਵੇਗੀ। ਜਦੋਂ ਪਾਣੀ ਉਬਲ ਰਿਹਾ ਹੁੰਦਾ ਹੈ ਤੇ ਜਿਹੜਾ ਉਬਲ ਰਿਹਾ ਪਾਣੀ ਹੈ ਉਹ ਵੀ ਸੌ ਡਿਗਰੀ ਤੇ ਹੁੰਦਾ ਹੈ ਤੇ ਉਹਦੇ ਨਾਲ ਹੀ ਜੁੜੀ ਜਿਹੜੀ ਭਾਪ ਬਣ ਰਹੀ ਹੁੰਦੀ ਹੈ ਉਹ ਵੀ ਸੌ ਡਿਗਰੀ ਤੇ ਹੁੰਦੀ ਹੈ। ਸੋ ਇਹਦਾ ਮਤਲਬ ਸੌ ਡਿਗਰੀ ਤਾਪਮਾਨ ਤੇ ਪਾਣੀ ਦੀ ਭੌਤਿਕ ਅਵਸਥਾ ਗੈਸ ਵੀ ਹੁੰਦੀ ਹੈ ਤੇ ਦਰਵ ਵੀ ਹੁੰਦੀ ਹੈ। ਇਸੀ ਨੂੰ ਉਦਾਹਰਨ ਬਣਾ ਕੇ ਵੀ ਕਹਿ ਸਕਦੇ ਨੇ, ਜ਼ੀਰੋ ਡਿਗਰੀ ਸੈਲਸੀਅਸ ਤੇ ਪਾਣੀ ਦੀ ਅਵਸਥਾ ਕੀ ਹੋਏਗੀ? ਜ਼ੀਰੋ ਡਿਗਰੀ ਤੇ, ਸਿਫਰ ਤੇ, ਤੇ ਸਿਫਰ ਤੇ ਪਾਣੀ ਦੀ ਅਵਸਥਾ ਠੋਸ ਵੀ ਹੋਏਗੀ ਤੇ ਦਰਵ ਵੀ ਹੋਏਗੀ, ਭਾਵ ਪਾਣੀ ਵੀ ਹੋਏਗਾ ਤੇ ਬਰਫ਼ ਵੀ ਹੋਏਗਾ, ਠੀਕ ਹੈ। ਜੇ ਸਿਫਰ ਤੋਂ ਥੱਲੇ ਆ ਜਾਏ, ਭਾਵ ਰਿਣਾਤਮਕ ਇੱਕ ਹੋ ਜਾਏ ਜਾਂ ਰਿਣਾਤਮਕ ਜ਼ੀਰੋ ਪੁਆਇੰਟ ਪੰਜ ਹੋ ਜਾਏ, ਫਿਰ ਕੱਲੀ ਠੋਸ ਹੋਏਗੀ, ਕੱਲੀ ਬਰਫ਼ ਹੋਏਗੀ। ਪਰ ਜੇ ਸਿਫਰ ਹੋਵੇ ਤੇ ਠੋਸ ਵੀ ਹੋਏਗੀ, ਪਾਣੀ ਵੀ ਹੋਏਗੀ, ਕਿਉਂਕਿ ਉਹ ਉਹਦਾ ਜੰਮਣ ਦਾ ਦਰਜਾ ਹੈਗਾ, ਪਾਣੀ ਦੇ ਜੰਮਣ ਦਾ ਦਰਜਾ ਸਿਫਰ, ਤੇ ਸੌ ਹੈਗਾ ਪਾਣੀ ਦੇ ਉਬਲਣ ਦਾ ਦਰਜਾ। ਸੋ ਬੱਚਿਓ, ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਸਮਝਣਾ ਹੈ। ਇਹ ਦੇਖੋ, ਹੈਗਾ ਤੇ ਇੱਕ ਲਾਈਨ ਦਾ ਸਵਾਲ ਹੀ ਹੈ, ਪਰ ਇਹ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣਾ ਹੈ ਤੇ ਸਮਝ ਤਾਂ ਕਿ ਮੈਂ ਬੋਲ ਕੇ ਤੁਹਾਨੂੰ ਦੱਸ ਵੀ ਰਿਹਾ। ਜੇ ਸੌ ਡਿਗਰੀ ਦਾ ਦੱਸਿਆ ਤੇ ਮੈਂ ਤਾਂ ਨਾਲ ਤੁਹਾਨੂੰ ਜ਼ੀਰੋ ਡਿਗਰੀ ਦਾ ਵੀ ਦੱਸ ਦਿੱਤਾ ਹੈ। ਤੇ ਇਹ ਸੌ ਡਿਗਰੀ ਸੈਲਸੀਅਸ ਦੀ ਜਗ੍ਹਾ ਉਹ ਸਿਫਰ ਵੀ ਪਾ ਸਕਦੇ ਨੇ ਵੀ ਸਿਫਰ ਤੇ ਕੀ ਹੋਏਗਾ, ਤੇ ਸਿਫਰ ਤੇ ਕੀ ਬਣ ਜਾਏਗਾ? ਇਹ ਗੈਸ ਹਟ ਜਾਏਗੀ ਤੇ ਦਰਵ ਅਤੇ ਠੋਸ ਹੋਏਗਾ, ਠੀਕ ਹੈ। ਪਰ ਜੇ ਸਿਫਰ ਤੋਂ ਥੱਲੇ ਚਲਾ ਜਾਏ, ਰਿਣਾਤਮਕ ਹੋ ਜਾਏ, ਰਿਣਾਤਮਕ ਸਿਫਰ ਪੁਆਇੰਟ ਇੱਕ ਵੀ ਹੋ ਜਾਏ, ਤੇ ਫਿਰ ਬੱਚਿਓ ਕੱਲਾ ਠੋਸ ਹੋਏਗਾ, ਠੀਕ ਹੈ। ਅੱਗੇ ਚਲੀਏ। ਹੁਣ ਆ ਗਿਆ ਵਿੱਚ ਤੀਜਾ ਸਵਾਲ, ਕਿਸੇ ਵੀ ਪਦਾਰਥ ਦੀ ਅਵਸਥਾ ਪਰਿਵਰਤਨ ਦੇ ਦੌਰਾਨ ਤਾਪਮਾਨ ਸਥਿਰ ਕਿਉਂ ਰਹਿੰਦਾ ਹੈ? ਬੜਾ ਮਹੱਤਵਪੂਰਨ ਹੈ। ਹੁਣ ਦੇਖੋ, ਜਿਹੜੇ ਪਾਣੀ ਹੈ ਉਬਲਦਾ ਪਿਆ, ਸੌ ਡਿਗਰੀ ਤੇ ਉਬਲਦਾ ਪਿਆ, ਤੇ ਬੱਚਿਓ ਤੁਸੀਂ ਦੇਖੋਗੇ ਉਹਦਾ ਤਾਪਮਾਨ ਉਬਲਦੇ ਉਬਲਦੇ ਜਿਹੜਾ ਭਾਫ ਦਾ ਵੀ ਤਾਪਮਾਨ ਸਿਫਰ ਹੈ ਤੇ ਪਾਣੀ ਦਾ ਵੀ ਸਿਫਰ ਹੈਗਾ, ਇਹ ਸੌਰੀ ਸੌ ਡਿਗਰੀ ਹੈਗਾ, ਪਾਣੀ ਦਾ ਵੀ ਸੌ ਡਿਗਰੀ ਉਬਲਣ ਤੇ ਤੇ ਭਾਫ ਦਾ ਵੀ ਸੌ ਡਿਗਰੀ ਹੈਗਾ, ਗੈਸ ਦਾ ਵੀ ਸੌ ਡਿਗਰੀ ਹੈਗਾ। ਹੁਣ ਤੁਸੀਂ ਕਹੋ ਵੀ ਥੱਲੇ ਗੈਸ ਤੇ ਬਲਦੀ ਪਈ ਹੈ, ਚੁੱਲ੍ਹਾ ਤੇ ਬਲਦਾ ਪਿਆ, ਉਹ ਊਰਜਾ ਜਿਹੜੀ ਜਿਹੜੀ ਤਾਪ ਜਾ ਰਿਹਾ ਉਹ ਕਿੱਥੇ ਜਾ ਰਿਹਾ? ਵੀ ਤਾਪਮਾਨ ਵੱਧਦਾ ਵੀ ਨਹੀਂ ਪਿਆ, ਸਿਫਰ ਸੌ ਡਿਗਰੀ ਕਿਉਂ ਰਹਿ ਰਿਹਾ ਹੈ? ਉਹ ਸਵਾਲ ਹੈ ਕਿ ਜਦੋਂ ਅਵਸਥਾ ਪਰਿਵਰਤਨ ਹੋ ਰਿਹਾ ਹੈ, ਭਾਵ ਦਰਵ ਤੋਂ ਗੈਸ ਬਣਦਾ ਪਿਆ ਹੈ, ਤੇ ਤੁਸੀਂ ਦੇਖੋਗੇ ਉਹ ਤਾਪਮਾਨ ਸੌ ਦਾ ਸੌ ਹੀ ਰਹਿੰਦਾ ਹੈ, ਵੱਧਦਾ ਨਹੀਂ ਪਿਆ। ਤੇ ਤੁਸੀਂ ਕਹੋ ਜੀ ਇਹ ਫਿਰ ਤਾਪ ਜਾ ਕਿੱਥੇ ਰਿਹਾ? ਔਰ ਇਹ ਉਹਦਾ ਜਵਾਬ ਹੈ। ਪਦਾਰਥ ਦੀ ਅਵਸਥਾ ਪਰਿਵਰਤਨ, ਇਹਨੂੰ ਇਹਦਾ ਇਕੱਠਾ ਪੜ੍ਹਨਾ ਹੈ। ਅਵਸਥਾ ਪਰਿਵਰਤਨ ਦੇ ਦੌਰਾਨ ਤਾਪਮਾਨ ਸਥਿਰ ਰਹਿੰਦਾ ਹੈ, ਕਿਉਂਕਿ ਇਸ ਦੌਰਾਨ ਤਾਪ ਊਰਜਾ ਜਿਹੜੀ ਥੱਲਿਓਂ ਭਾਂਡੇ ਦੇ ਥੱਲੇ ਅਸੀਂ ਗੈਸ ਤੋਂ, ਸਟੋਵ ਤੋਂ, ਚੁੱਲ੍ਹੇ ਤੋਂ ਅੱਗ ਆ ਰਹੀ ਹੈ, ਤਾਪ ਊਰਜਾ ਪਦਾਰਥ ਦੇ ਕਣਾਂ ਦੇ ਆਕਰਸ਼ਣ ਬਲ ਨੂੰ ਪਾਰ ਕਰਕੇ ਪਦਾਰਥ ਦੀ ਅਵਸਥਾ ਬਦਲਣ ਲਈ ਵਰਤੀ ਜਾਂਦੀ ਹੈ। ਉਹ ਤਾਪਮਾਨ 'ਚ ਵਾਧਾ ਨਹੀਂ ਹੋ ਰਿਹਾ, ਕਿਉਂਕਿ ਉਹ ਸਾਰੀ ਊਰਜਾ ਉਹ ਕਣਾਂ ਦਾ ਜਿਹੜਾ ਆਕਰਸ਼ਣ ਬਲ ਹੈਗਾ ਉਹਨੂੰ ਤੋੜਨ ਲਈ ਵਰਤੀ ਜਾ ਰਹੀ ਹੈ, ਉਹ ਜ਼ੋਰ ਉੱਥੇ ਲੱਗਦਾ ਪਿਆ ਹੈ। ਤੇ ਅਵਸਥਾ ਪਰਿਵਰਤਨ ਲਈ ਵਰਤੀ ਗਈ ਇਸ ਤਾਪ ਊਰਜਾ ਦਾ ਇੱਕ ਨਾਂ ਹੈ, ਉਹਨੂੰ ਗੁਪਤ ਤਾਪ ਕਿਹਾ ਜਾਂਦਾ, ਲੇਟੈਂਟ ਹੀਟ। ਲੇਟੈਂਟ ਦਾ ਅੱਖਰੀ ਅਰਥ ਲੁਕਿਆ ਹੋਇਆ, ਹਿਡਨ, ਭਾਵ ਪ੍ਰਗਟ ਤੌਰ ਤੇ, ਜ਼ਾਹਰ ਤੌਰ ਤੇ ਉਹ ਦਿਸਦਾ ਨਹੀਂ ਹੈਗਾ, ਲੁਕੀ ਹੁੰਦੀ ਹੈ। ਕਹਿੰਦੇ ਇਹਨੂੰ ਗੁਪਤ ਤਾਪ ਕਹਿੰਦੇ ਹਨ, ਜੋ ਕਿ ਪਦਾਰਥ ਦੇ ਕਣਾਂ ਵਿੱਚ ਲੁਕੀ ਰਹਿੰਦੀ ਹੈ ਅਤੇ ਤਾਪਮਾਨ ਦੇ ਰੂਪ ਵਿੱਚ ਪ੍ਰਗਟ ਨਹੀਂ ਹੁੰਦੀ। ਇਸ ਕਰਕੇ ਤਾਪਮਾਨ ਸਥਿਰ ਰਹਿੰਦਾ ਹੈ, ਕਿਉਂਕਿ ਤਾਪਮਾਨ ਦੇ ਰੂਪ ਵਿੱਚ ਪ੍ਰਗਟ ਨਹੀਂ ਹੋ ਰਹੀ, ਉਹ ਕਣਾਂ ਵਿੱਚ ਲੁਕਵੇਂ ਰੂਪ 'ਚ ਬੈਠ ਜਾਂਦੀ ਹੈ। ਤੇ ਵਰਤੀ ਕਿੱਥੇ ਗਈ? ਕਣਾਂ ਦੇ ਆਕਰਸ਼ਣ ਬਲ ਨੂੰ ਪਾਰ ਕਰਨ ਲਈ, ਉਹਨਾਂ ਨੂੰ ਉਹ ਬਲ ਨੂੰ ਤੋੜਨ ਲਈ, ਉਹ ਬਲ ਤੇ ਕਾਬੂ ਕਰਨ ਲਈ। ਕਿਉਂਕਿ ਦਰਵ ਦੇ ਵਿੱਚ ਜਿਹੜਾ ਸੀਗਾ ਕਣ ਸੀਗੇ ਥੋੜ੍ਹੇ ਨੇੜੇ ਸੀਗੇ, ਕਿਉਂਕਿ ਉਹਨਾਂ ਦਾ ਬਲ ਜ਼ਿਆਦਾ ਸੀਗਾ, ਤੇ ਜਿਹੜੇ ਭਾਫ ਬਣੀ ਉਹ ਤੋੜ ਦਿੱਤੇ, ਉਹ ਪਰੇ ਹੋ ਗਏ, ਉਹ ਖਾਲੀ ਥਾਂ ਵੱਧ ਗਈ, ਠੀਕ ਹੈ ਨਾ। ਸੋ ਉਹ ਜ਼ੋਰ ਉੱਥੇ ਲੱਗ ਗਿਆ, ਠੀਕ ਹੈ ਨਾ, ਕਣਾਂ ਨੂੰ ਦੂਰ ਕਰਨ ਵਿੱਚ, ਕਣਾਂ ਦੇ ਵਿੱਚ ਊਰਜਾ ਭਰਨ ਦੇ ਵਿੱਚ ਲੱਗ ਗਿਆ। ਸੋ ਇਹ ਜਿਹੜੀ ਚੀਜ਼ ਹੈ ਇਹ ਸਮਝਣ ਵਾਲੀ ਹੈਗੀ ਹੈ, ਠੀਕ ਹੈ। ਅੱਗੇ ਚਲੀਏ। ਵਾਯੂਮੰਡਲੀ ਗੈਸਾਂ ਨੂੰ ਦਰਵ ਵਿੱਚ ਪਰਿਵਰਤਿਤ ਕਰਨ ਦੇ ਲਈ ਕੋਈ ਵਿਧੀ ਸੁਝਾਓ। ਬੜਾ ਵਧੀਆ ਸਵਾਲ ਹੈ। ਪਹਿਲਾਂ ਤੇ ਬੱਚਿਓ ਸਿਧਾਂਤ ਜਿਹੜਾ ਹੈ ਤੁਹਾਨੂੰ ਰਟਿਆ ਹੋਣਾ ਚਾਹੀਦਾ ਹੈ। ਉਹ ਇੱਦਾਂ, ਅਸੀਂ ਜਾਣਦੇ ਹਾਂ ਕਿ ਤਾਪਮਾਨ ਅਤੇ ਦਬਾਅ ਵਿੱਚ ਪਰਿਵਰਤਨ ਕਰਕੇ, ਦੋ ਗੱਲਾਂ, ਇੱਕ ਤਾਪਮਾਨ ਤੇ ਇੱਕ ਦਬਾਅ ਵਿੱਚ ਪਰਿਵਰਤਨ ਕਰਕੇ ਪਦਾਰਥ ਦੀਆਂ ਅਵਸਥਾਵਾਂ ਵਿੱਚ ਪਰਿਵਰਤਨ ਕੀਤਾ ਜਾ ਸਕਦਾ ਹੈ।
ਵਿਗਿਆਨ ਨੂੰ ਬੱਚਿਓ ਇੱਦਾਂ ਪੜ੍ਹਨਾ ਧਿਆਨ ਨਾਲ। ਤਾਪਮਾਨ ਅਤੇ ਦਬਾਅ ਵਿੱਚ ਪਰਿਵਰਤਨ ਲਿਆ ਕੇ ਕਿਸੇ ਵੀ ਪਦਾਰਥ ਦੀ ਅਵਸਥਾ ਵਿੱਚ ਪਰਿਵਰਤਨ ਲਿਆਇਆ ਜਾ ਸਕਦਾ ਹੈ। ਫਿਰ ਅਸੀਂ ਲਿਖਾਂਗੇ, ਇਸ ਸਿਧਾਂਤ ਨੂੰ ਵਰਤਦੇ ਹੋਏ, ਇਹ ਵਾਲੇ ਸਿਧਾਂਤ ਨੂੰ ਵਰਤਦੇ, ਤਾਪਮਾਨ ਅਤੇ ਦਬਾਅ ਵਿੱਚ ਪਰਿਵਰਤਨ ਲਿਆਉਣ ਦੇ ਸਿਧਾਂਤ ਨੂੰ ਵਰਤ ਕੇ, ਇਸ ਸਿਧਾਂਤ ਨੂੰ ਵਰਤਦੇ ਹੋਏ ਵਾਯੂਮੰਡਲੀ ਗੈਸਾਂ ਦਾ ਤਾਪਮਾਨ ਘਟਾ ਕੇ ਅਤੇ ਉਹਨਾਂ ਤੇ ਦਬਾਅ ਵਧਾ ਕੇ, ਇੱਥੇ ਤੇ ਨਾ ਪਰਿਵਰਤਨ ਕਰਕੇ, ਹੁਣ ਪਰਿਵਰਤਨ ਘਟਾ ਕੇ ਵੀ ਹੁੰਦਾ ਹੈ ਤੇ ਵਧਾ ਕੇ ਵੀ ਹੁੰਦਾ ਹੈ। ਤੇ ਗੈਸਾਂ ਵਿੱਚ, ਗੈਸਾਂ ਨੂੰ ਜੇ ਦਰਵ ਵਿੱਚ ਬਦਲਣਾ ਕੀ ਕਰੀਦਾ? ਤਾਪਮਾਨ ਘਟਾਈਦਾ ਤੇ ਦਬਾਅ ਵਧਾਈਦਾ। ਸੋ ਤਾਪਮਾਨ ਘਟਾ ਕੇ ਅਤੇ ਉਹਨਾਂ ਤੇ ਦਬਾਅ ਵਧਾ ਕੇ ਉਹਨਾਂ ਨੂੰ ਦਰਵ ਵਿੱਚ ਬਦਲਿਆ ਜਾ ਸਕਦਾ ਹੈ। ਠੀਕ ਹੈ ਪਿਆਰੇ ਵਿਦਿਆਰਥੀਓ, ਸੋ ਇਹ ਸੀ ਤੁਹਾਡੇ ਚਾਰ ਸਵਾਲ ਪੰਨਾ ਨੰਬਰ ਨੌ ਤੇ ਆਏ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।